ਕਾਦੀਆ ਪੁਲਿਸ ਵੱਲੋਂ ਕੱਲ੍ਹ ਦੋ ਬੰਦੇ ਨੂੰ ਰੈਸਟ ਕਰਕੇ ਉਹਨਾਂ ਤੋਂ ਭਾਰੀ ਮਾਤਰਾ ਵਿੱਚ ਸਮੈਕ ਹੈਰੋਨ ਬਰਾਮਦ ਹੋਈ ਹੈ ਜਿਹੜਾ ਅਮਨ ਕੁਮਾਰ ਪੁੱਤਰ ਸੁਨੋਈ RAM ਵਾਸੀ ਨਸ਼ਹਿਰਾ ਪੁਰਾਣਾਸਾਲਾ ਡਿਸਟ੍ਰਿਕਟ ਅਰਦਾਸਪੁਰ ਦਾ ਰਹਿਣ ਵਾਲਾ ਇਹਦੇ ਖਿਲਾਫ ਮਕਦਮਾ ਨੰਬਰ 83 ਇੱਕ ਕਾਰਡ 85 ਐਨਡੀਪੀਐਸ ਸੈਕਟਰ ਦਾ ਦਰਜ ਕੀਤਾ ਗਿਆ ਹੈ ਇਹਦੇ ਕੋਲ 10 ਗ੍ਰਾਮ ਹੈਰੋਨ ਬ੍ਰਾਂਡ ਹੋਈਆ ਇਹਦੇ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੇ ਆ ਭ ਭਾਰੇ ਜਾ ਰਹੇ ਆ ਇਹਨਾਂ ਤੋਂ ਇਹ ਤਾਂ ਪੁਸ਼ਪਪਾਲਤਾਲ ਜਾ ਰਹੀ ਆ ਦਾ ਰਮਾਂਡ ਹਾਸਲ ਕਰਕੇ ਇਹਦੇ ਜਿਹੜੇ ਬੰਦੇ ਆ ਹੋਰ ਵੀ ਅੱਗੇ ਨਾਮਿਨੇਟ ਕੀਤੇ ਜਾਣਗੇ ਤੇ ਉਹਨਾਂ ਨੂੰ ਬੰਦਿਆਂ ਨੂੰ ਵੀ ਜਲਦੀ ਜਿਹੜੇ ਲਿਆ ਕੇ ਸਰਾਖਾਂ ਦੇ ਪਿਛੇ ਧੱਕਿਆ ਜਾਵੇਗਾ ਇਸੇ ਤਰ੍ਹਾਂ ਇੱਕ ਰੋਬਰਪ੍ਰੀਤ ਸਿੰਘ ਇਸ ਚਿੜੀ ਜਿਹੜਾ ਪੁੱਤਰ ਹਰਵਿੰਦਰ ਸਿੰਘ ਮੁਲਾਕੀਆਂ ਜਿਹਦੇ ਖਿਲਾਫ ਪਹਿਲਾਂ ਵੀ ਕਾਫੀ ਐਨਡੀਪੀਐਸ ਸਿਕਲੀ ਮਕਦਮੇ ਦਰਜਿਆ ਇਹਦੇ ਕੋਲੋਂ 15 ਗ੍ਰਾਮ ਹੈਰੋਇਨ ਇੱਕ ਕੰਪਿਊਟਰ ਕੰਡਾ 5000 ਰੁਪਏ ਡਰੱਗ ਮੰਦੀ ਇੱਕ ਮੋਬਾਈਲ ਬਰਾਮਦ ਕੀਤਾ ਤਾਂ ਇਹਦੇ ਖਿਲਾਫ ਮਕਦਮਾ ਨੰਬਰ 84 2127 ਕਾਰਡ 2985 ਐਨਡੀਪੀਐਸ ਸਿਕਲੀ ਦਰਜ ਕੀਤਾ ਗਿਆ ਇਹਦੇ ਵੀ ਜਿਹੜੇ ਬੈਕਵਰਡ ਫਾਰਵਰਡ ਲਿੰਕ ਜਿਹੜੇ ਆ ਸਾਰੇ ਹੀ ਉਹ ਦੇਖੇ ਜਾ ਰਹੇ ਆ ਇਹਨੂੰ ਵੀ ਜਲਦੀ ਵੀ ਹੋਰ ਇੱਥੇ ਗ੍ਰਿਫਤਾਰੀ ਹੋਣ ਦੀ ਵੀ ਆਸ ਆ ਤੇ ਹੋਰ ਬਰਾਮਦਗੀ ਹੋਣ ਦੀ ਵੀ ਆਸ ਆ ਆ ਜਲਦੀ ਜਿਹੜੇ ਆ ਉਹ ਅਗਲੇ ਅੱਗੋਂ ਇਹਨਾਂ ਤੇ ਕਾਰਵਾਈ ਕਰਕੇ ਅੱਗੋਂ ਜਿਹੜੇ ਬੰਦੇ ਅਰੈਸਟ ਕਰਕੇ ਉਹ ਜਲਦੀ ਪ੍ਰੈਸ ਨੂੰ ਫਿਰ ਦੁਬਾਰਾ ਦੱਸਿਆ ਜਾਏਗਾ ਇੱਚ ਹੋਰ ਵੀ ਕਾਫੀ ਉਪਰਾਮਦੀ ਹੋਣ ਦੀ ਆਸ ਹੈ ਕਿੰਨੇ ਵੀ ਲੋਕ ਜਿਹੜੇ ਆ ਪੁਲਿਸ ਦਾ ਸਹਿਯੋਗ ਕਰਨਾ ਪੁਲਿਸ ਰਾਤਨ ਉਹਨਾਂ ਦੀ ਰਾਖੀ ਵਾਸਤੇ ਤਤਪਰ ਆ 24 ਘੰਟੇ ਪੁਲਿਸ ਹਾਜ਼ਰ ਆ ਜਦੋਂ ਮਰਜ਼ੀ ਕਿਸੇ ਦੇ ਖਿਲਾਫ ਕੋਈ ਮੋਬਾਈਲ ਨੰਬਰ ਲੋਕਾਂ ਤੋਂ ਹੈਗੇ ਆ ਮੇਰੇ ਵੀ ਪੁਲਿਸ ਦੇ ਵੀ ਹੈਗੇ ਆ ਕੋਈ ਵੀ ਇਨਫੋਰਮੇਸ਼ਨ ਦੇਣੀ ਹੋਣਾ ਮੈਨੂੰ ਨਹੀਂ ਦੇਣੀ ਸੀਨੀਅਰ ਅਫਸਰਾਂ ਨੂੰ ਦੇ ਦੇਣਾ ਜਿੰਨਾ ਵੀ ਵਾਜਬ ਸਮਝਣ ਦੇਣ ਤਾਂ ਤਾਂ ਜੋ ਇਹ ਜਿਹੜੀ ਆ ਨਸ਼ੇ ਦੇ ਜਿਹੜੇ ਆ ਇਹਦੇ ਐਂਡ ਤੱਕ ਪੁੰਜਿਆ ਜਾਵੇ ਇਹ ਇਹਨੂੰ ਨਸ਼ਾ ਮੁਕਤ ਕੀਤਾ ਜਾਵੇ ਇਹ ਕਿਉਂਕਿ ਬੜੀ ਪਵਿੱਤਰ ਤਪਤੀਆ ਪਰਮੇਸ਼ਰ ਦੀ ਅਕਾਲ ਪੁਰਗੋਗਨਾਨ ਸਾਹਿਬ ਜੀ ਗੁਰੂ ਮੋਤੀ ਦਾ ਰਸ਼ੀਮ ਉਹਨਾਂ ਦੀ ਧਰਤੀ ਹੈ ਤਾਂ ਇਹ ਜਿਹੜੇ ਕਲੰਕ ਕਲੰਕਰ ਕੀਤਾ ਜਿਹਨਾਂ ਲੋਕਾਂ ਨੇ ਧਰਤੀ ਨੂੰ ਉਹਨਾਂ ਨੂੰ ਜਲਦੀ ਸਾਰਿਆਂ ਦੀ ਸਰਾਖਾਂ ਦੇ ਪਿੱਛੇ ਧੱਕਿਆ ਜਾਊਗਾ ਤਾਂ ਇਹਨੂੰ ਨਸ਼ਾ ਮੁਕਤ ਕੀਤਾ ਜਾਊਗਾ ਉਸ ਲੋ ਰਾਤ ਦਿਨ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ ਤਿਆਰ ਆ ਤੇ ਕਾਫੀ ਲੋਕ ਸਹਿਯੋਗ ਵੀ ਕਰ ਰਹੇ ਆ ਜਦੋਂ ਦਾ ਮੈਂ ਆ ਲੋਕਾਂ ਨੇ ਬਹੁਤ ਸਜਾਦ ਸਹਿਯੋਗ ਕੀਤਾ ਖਾਸ ਕਰ ਸਾਡੇ ਦਾ ਪ੍ਰੈਸ ਨੇ ਬਹੁਤ ਸਹਿਯੋਗ ਕੀਤਾ ਆ ਰਾਤ ਦਿਨ ਜਦੋਂ ਵੀ ਬੁਲਾਈਦਾ ਉਸੇ ਟਾਈਮ ਹਾਜ਼ਰ ਹੁੰਦੇ ਆ ਗਾਇਬ ਗਾਇਓ ਸਾਰਾ ਸਾਨੂੰ ਜੋ ਵੀ ਅਸੀਂ ਕੋਈ ਇਸ ਤਰ੍ਹਾਂ ਸਮਝਨੇ ਆ ਉਹ ਸਾਨੂੰ ਇਨਫੋਰਮੇਸ਼ਨ ਵੀ ਕਰ ਦਦੇ ਤਾਂ ਬਹੁਤ ਵਧੀਆ ਚੱਲ ਰਿਹਾ ਤੇ ਜਲਦੀ ਜਿਹੜੇ ਨਸ਼ੇ ਵਾਲੇ ਆ ਜਿੰਨੇ ਵੀ ਨਸ਼ੇ ਦੇ ਸਰਾ ਕਰਾ ਉਹ ਭਾਵੇਂ ਕੋਈ ਕੁਝ ਵੀ ਕਿਉਂ ਨਹੀਂ ਆ ਉਹਨੂੰ ਬਖਸ਼ਿਆ ਨਹੀਂ ਜਾਊਗਾ